ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪੈਟਰਨ ਜਿਹੜੇ ਕਿ ਇੱਕ ਨਹੀਂ, ਦੋ ਨਹੀਂ, ਪੂਰੇ ਪੰਦਰਾਂ ਪੈਟਰਨ। ਪੂਰੇ ਪੰਦਰਾਂ ਪੈਟਰਨ ਬਣਾਵਾਂਗੇ। ਸਾਰੇ ਦੇ ਸਾਰੇ ਪੰਦਰਾਂ ਪੈਟਰਨ ਇੱਕ ਰੰਗ ਦੇ ਨੇ, ਇੱਕ ਕਲਰ 'ਚ ਬਣਨ ਵਾਲੇ ਪੰਦਰਾਂ ਪੈਟਰਨ ਨੇ, ਸਿੰਗਲ ਕਲਰ ਦੇ ਪੈਟਰਨ ਨੇ ਤੇ ਸਾਰੇ ਹੀ ਪੈਟਰਨ ਆਪਾਂ ਅਲੱਗ-ਅਲੱਗ ਰੰਗਾਂ 'ਚ ਬਣਾਏ ਹੋਏ ਆ। Red, black, green, white, yellow, pink, ਰਾਣੀ ਕਲਰ, ਸਾਰੇ ਹੀ ਕਲਰ ਅਲੱਗ-ਅਲੱਗ ਲਏ ਹੋਏ ਨੇ ਤੇ ਗ੍ਰੇ ਕਲਰ ਦੇ ਵਿੱਚ, ਮਜੈਂਟਾ ਕਲਰ ਦੇ ਵਿੱਚ, ਸਾਰੇ ਹੀ ਰੰਗਾਂ 'ਚ ਆਪਾਂ ਇਹ ਪੈਟਰਨ ਅੱਜ ਦੇ ਬਣਾਵਾਂਗੇ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਆਪਾਂ ਬਣਾਵਾਂਗੇ ਪੰਦਰਾਂ ਪੈਟਰਨ ਤੇ ਪੰਦਰਾਂ ਹੀ ਸਾਰੇ ਅਲੱਗ-ਅਲੱਗ ਪੈਟਰਨ ਨੇ ਤੇ ਸਾਰੇ ਹੀ ਪੈਟਰਨ ਮੈਂ ਤੁਹਾਨੂੰ ਸਟੈਪ ਬਾय ਸਟੈਪ ਦੱਸੂੰਗੀ। ਤਾਂ ਫਿਰ ਕਰਦੇ ਹਾਂ ਵੀਡੀਓ ਸ਼ੁਰੂ।
ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪੂਰੇ ਪੰਦਰਾਂ ਡਿਜ਼ਾਈਨ ਤੇ ਪੰਦਰਾਂ ਹੀ ਸਾਰੇ ਮੈਂ ਅਲੱਗ-ਅਲੱਗ ਕਲਰ 'ਚ ਬੁਣੇ ਹੋਏ ਆ। ਦੇਖੋ, ਗ੍ਰੀਨ, ਬਲੈਕ, ਵਾਈਟ, ਰੈੱਡ, ਇਹ ਅਲੱਗ ਗ੍ਰੀਨ, ਫਿਰ ਵਾਈਟ, ਫਿਰ ਇਹ ਦੇਖੋ pink, dark pink, magenta colour, yellow colour, golden colour, green colour, grey ਤੇ ਇਹ ਦੇਖੋ ਆਪਾਂ ਇਹਨੂੰ ਕਹਿੰਦੇ ਬਦਾਮੀ ਰੰਗ, ਵਾਈਟ ਕਲਰ ਤੇ ਪਿੰਕ ਰੰਗ। ਸਾਰੇ ਹੀ ਡਿਜ਼ਾਈਨ ਅਲੱਗ-ਅਲੱਗ ਡਿਜ਼ਾਈਨ ਹੈ ਤੇ ਅਲੱਗ-ਅਲੱਗ ਰੰਗਾਂ 'ਚ ਬੁਣੇ ਹੋਏ ਨੇ ਤੇ ਅੱਜ ਪੰਦਰਾਂ ਡਿਜ਼ਾਈਨ ਆ, ਇਹ ਪੰਦਰਾਂ ਪੈਟਰਨ ਹੈ ਜਿਹੜੇ ਅੱਜ ਵਾਲੀ ਵੀਡੀਓ 'ਚ ਆਪਾਂ ਦੇਖਾਂਗੇ ਵੀ ਇਹਨਾਂ ਨੂੰ ਅਸੀਂ ਕਿੱਦਾਂ ਬਣਾਉਣਾ ਹੈ। ਵੈਸੇ ਤਾਂ ਸਾਰਿਆਂ ਦੀ ਵੀਡੀਓ ਸਟੈਪ ਮੇਰੇ ਚੈਨਲ ਤੇ ਸਟੈਪ ਬਾय ਸਟੈਪ ਅਵੇਲੇਬਲ ਹੈ, ਪਰ ਕਿਉਂਕਿ ਕਈ ਵਾਰ ਆਪਾਂ ਇੰਨੀਆਂ ਵੀਡੀਓ ਸਕਰੋਲ ਕਰਨੀਆਂ ਸਾਨੂੰ ਔਖੇ ਹੋ ਜਾਂਦੇ, ਤਾਂ ਇੱਕੋ ਵੀਡੀਓ 'ਚ ਆਪਾਂ ਪੰਦਰਾਂ ਡਿਜ਼ਾਈਨ ਹੈ ਤੇ ਤੁਸੀਂ ਇਹਨੂੰ ਇੱਥੋਂ ਦੇਖ ਕੇ ਹੀ ਬਣਾ ਸਕਦੇ ਹੋ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੇ ਆਪਾਂ ਡਿਜ਼ਾਈਨ ਬਣਾਉਣਾ। ਪਹਿਲਾ ਡਿਜ਼ਾਈਨ ਹੈ ਜਿਹੜਾ, ਦੇਖੋ ਬਿਲਕੁਲ ਕਟਾਵਾਂ ਵਾਲਾ ਡਿਜ਼ਾਈਨ ਹੈ ਸਾਡਾ ਬਣਦਾ ਹੈ। ਦੇਖੋ ਇਹਦੀ ਬਟਨ ਪੱਟੀ ਵੀ ਅਸੀਂ ਇੱਦਾਂ ਹੀ ਬਣਾ ਸਕਦੇ ਹਾਂ। ਕੇਵਲ ਵਾਂਗੂ ਸਾਡਾ ਇਹ ਪੈਟਰਨ ਬਣਦਾ। ਅਸੀਂ ਇਹ 'ਚ ਕੁੰਡੇ ਉਲਟਾਏ ਹੋਏ ਆ, ਕੁੰਡੇ ਉਲਟਾਏ ਹੋਏ ਆ ਤੇ ਨਾਲ ਦੀ ਨਾਲ ਅਸੀਂ ਇੱਥੇ ਕੁੰਡੇ ਵਧਾਏ ਹੋਏ ਆ। ਪਹਿਲਾਂ ਅਸੀਂ ਇੱਥੇ ਕੁੰਡੇ ਵਧਾਉਂਦੇ ਜਾਣਾ, ਆ ਦੇਖੋ ਇੱਥੇ ਇੱਥੇ, ਤੇ ਫਿਰ ਇਸ 'ਚ ਬਾਅਦ ਚੋਂ ਅਸੀਂ ਕੁੰਡੇ ਇੱਥੇ ਘਟਾਉਂਦੇ ਜਾਣਾ। ਜਦੋਂ ਅਸੀਂ ਕੁੰਡੇ ਘਟਾਵਾਂਗੇ ਤੇ ਨਾਲ ਹੀ ਅਸੀਂ ਇੱਥੋਂ ਕੇਵਲ ਉਲਟਾਵਾਂਗੇ। ਤੇ ਜਿਹੜੀ ਕੇਵਲ ਬਣੀ ਹੋਈ ਹੈ ਸਾਡੀ, ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ, ਸੋਲਾਂ ਕੁੰਡਿਆਂ ਦੀ ਇਹ ਕੇਵਲ ਹੈ। ਸੋਲਾਂ ਕੁੰਡਿਆਂ ਦੀ ਕੇਵਲ ਹੈ ਤੇ ਇੱਕ ਸਾਡਾ ਕੁੰਡਾ ਇੱਥੇ, ਮੀਨਸ ਕਿ ਇਹਦੇ ਲਈ ਸਾਨੂੰ ਸਤਾਰਾਂ ਤੇ ਮਲਟੀਪਲ ਚਾਹੀਦੇ ਆ ਕੁੰਡੇ। ਤੇ ਦੇਖੋ ਕੇਵਲ ਸਾਡੀ ਕਾਫੀ ਦੂਰ ਦੂਰ ਉਲਟਦੀ ਹੈ, ਇਸ ਕਰਕੇ ਡਿਜ਼ਾਈਨ ਦੀ ਲੁੱਕ ਬਿਲਕੁਲ ਵੱਖਰੀ ਆਉਂਦੀ ਹੈ ਤੇ ਵਧੀਆ ਆਉਂਦੀ ਹੈ। ਦੇਖੋ ਫਰੰਟ ਸਾਈਡ ਤੇ ਬੈਕ ਸਾਈਡ ਦੋਨੇ ਹੀ ਇੱਕੋ ਜਿਹੀਆਂ ਨੇ। ਫਰੰਟ ਤੇ ਬੈਕ ਦੋਨਾਂ ਸਾਈਡਾਂ ਤੇ ਇਹ ਸੇਮ ਪੈਟਰਨ ਪੈਂਦਾ ਹੈ, ਰਿਵਰਸੇਬਲ ਪੈਟਰਨ ਹੈ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਤੇ ਖਾਸ ਗੱਲ ਵੀ ਇਹਦੀ ਬਟਨ ਪੱਟੀ ਵੀ ਸਾਡੀ ਨਾਲ ਦੀ ਨਾਲ ਹੀ ਬਣਦੀ ਚਲੀ ਜਾਂਦੀ ਹੈ। ਦੇਖੋ ਤੇ ਜਿਹੜੀ ਬਟਨ ਪੱਟੀ ਬਣੂਗੀ ਕਟਾਵਾਂ ਵਾਲੀ ਬਣੂਗੀ ਆ ਦੇਖੋ, ਤੇ ਨੀਚੋਂ ਬਾਰਡਰ ਦੇ ਵਿੱਚ ਹਲਕੇ ਹਲਕੇ ਕਟਾਣਗੇ ਕਿਉਂਕਿ ਨੀਚੋਂ ਅਸੀਂ ਬਾਰਡਰ ਬਣਾਇਆ ਨਹੀਂ, ਸਿੱਧਾ ਹੀ ਅਸੀਂ ਪੈਟਰਨ ਇਹਨੂੰ ਸ਼ੁਰੂ ਕਰ ਲਿਆ। ਤੇ ਹੁਣ ਆ ਜਾਂਦੇ ਅਸੀਂ ਆਪਣੇ ਦੂਜੇ ਪੈਟਰਨ ਦੇ ਉੱਪਰ। ਅਸੀਂ ਆ ਗਏ ਹੁਣ ਆਪਣੇ ਦੂਜੇ ਪੈਟਰਨ, ਜਿਹੜਾ ਕਿ ਮੈਂ ਵਾਈਟ ਕਲਰ 'ਚ ਬਣਾਇਆ ਹੈ। ਵਾਈਟ ਕਲਰ 'ਚ ਦੇਖੋ ਇਹ ਸਾਡੀਆਂ ਅੱਧਾ ਡੱਬੀਆਂ ਬਣਦੀਆਂ ਜਾਂਦੀਆਂ ਨੇ। ਇਸ 'ਚ ਆਪਾਂ ਕੀ ਕੀਤਾ ਹੋਇਆ, ਇੱਥੇ ਅਸੀਂ ਇੱਕ ਤੋਂ ਇੱਥੇ ਕੁੰਡਾ ਚੁੱਕ ਕੇ ਫਿਰ ਅਸੀਂ ਦੋ ਦੇ ਇੱਕ ਕੀਤਾ ਹੋਇਆ। ਇੱਕ ਕੁੰਡਾ ਐਕਸਟਰਾ ਚੁੱਕ ਲੈਣਾ, ਦੋ ਦਾ ਇੱਕ ਕਰ ਲੈਣਾ, ਇੱਕ ਐਕਸਟਰਾ ਕੁੰਡਾ ਚੁੱਕ ਲੈਣਾ, ਦੋ ਦਾ ਇੱਕ ਕਰ ਲੈਣਾ। ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਗਏ ਹਾਂ। ਤੇ ਪਹਿਲਾਂ ਦੇਖੋ ਇੱਥੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਮੀਨਸ ਕਿ ਅੱਠ ਅੱਠ ਦੇ ਮਲਟੀਪਲ ਅਸੀਂ ਕੁੰਡੇ ਪਾਏ ਹੋਏ ਆ। ਪਹਿਲਾਂ ਅੱਠ ਕੁੰਡਿਆਂ ਤੇ ਅਸੀਂ ਡਿਜ਼ਾਈਨ ਪਾ ਲੈਣਾ ਤੇ ਫਿਰ ਇਸ ਤੋਂ ਬਾਅਦ ਅਸੀਂ ਜਦੋਂ ਹੀ ਅਸੀਂ ਇਸ ਡਿਜ਼ਾਈਨ ਨੂੰ ਬਣਾਉਂਦੇ ਜਾਣਾ ਤੇ ਜਦੋਂ ਡੱਬੀ ਸਾਡੀ ਇਹ ਇੱਧਰ ਨੂੰ ਜਾਂਦੀ ਜਾਣਗੇ ਲਸਣਾਂ ਤੇ ਇੱਥੇ ਸਾਡੇ ਪੁੱਠੇ ਕੁੰਡੇ ਆਉਂਦੇ ਰਹਿਣੇ। ਬੜਾ ਹੀ ਈਜ਼ੀ ਜਿਹਾ ਡਿਜ਼ਾਈਨ ਹੈ ਤੇ ਬੜਾ ਪਿਆਰਾ ਦੇਖੋ ਲੱਗ ਰਿਹਾ, ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ ਤੇ ਜਾਲੀ ਤੋਂ ਬਿਨਾਂ ਇਹ ਵਾਲਾ ਡਿਜ਼ਾਈਨ ਹੈ। ਇਹ ਹੋ ਗਿਆ ਜੀ ਸਾਡਾ ਦੂਜਾ ਡਿਜ਼ਾਈਨ। ਹੁਣ ਅਸੀਂ ਆ ਜਾਣੇ ਆਪਣੇ ਤੀਜੇ ਡਿਜ਼ਾਈਨ ਦੇ ਉੱਪਰ। ਤੀਜਾ ਡਿਜ਼ਾਈਨ ਸਾਡਾ ਗ੍ਰੀਨ ਕਲਰ 'ਚ ਬਣਾਇਆ ਹੋਇਆ। ਦੇਖੋ ਬਿਲਕੁਲ ਹੀ ਟੇਢੀਆਂ ਲਸਰਾਂ, ਸੌਰੀ ਸਿੱਧੀਆਂ ਲਸਰਾਂ, ਇਹ ਸਾਡਾ ਸਿੱਧੀਆਂ ਲਸਰਾਂ ਵਾਲਾ ਡਿਜ਼ਾਈਨ ਹੈ। ਤੇ ਇਹਦੇ ਲਈ ਸਾਨੂੰ ਕੁੰਡੇ ਚਾਹੀਦੇ ਤਿੰਨ ਪਲੱਸ ਇੱਕ, ਚਾਰ ਦੇ ਮਲਟੀਪਲ। ਚਾਰ ਦੇ ਮਲਟੀਪਲ ਆ ਦੇਖੋ, ਚਾਰ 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 ਦੇ ਕੁੰਡੇ ਪਾਏ ਹੋਏ ਮਲਟੀਪਲ ਦੇ। ਇਸ 'ਚ ਡਿਜ਼ਾਈਨ ਇਹ ਦੋ ਰੋ ਦਾ ਡਿਜ਼ਾਈਨ ਹੈ, ਚਾਰ ਕੁੰਡੇ ਦਾ ਡਿਜ਼ਾਈਨ ਹੈ ਤੇ ਦੋ ਰੋ ਦਾ ਡਿਜ਼ਾਈਨ ਹੈ। ਸਿੱਧੀ ਪੁੱਠੀ ਦੋਨਾਂ 'ਚ ਹੀ ਡਿਜ਼ਾਈਨ ਬਣਦਾ ਹੈ। ਤੇ ਪਹਿਲੀ ਸਿਲਾਈ 'ਚ ਅਸੀਂ ਕੀ ਕਰਦੇ, ਇੱਕ ਤੋਂ ਪਹਿਲਾਂ ਤਿੰਨ ਬਣਾਉਂਦੇ ਹਾਂ, ਦੋ ਕੁੰਡਿਆਂ ਤੋਂ ਤਿੰਨ ਬਣਾ ਕੇ ਅਸੀਂ ਇੱਥੇ ਦੋ ਕੁੰਡਿਆਂ ਤੋਂ ਬਾਅਦ ਇੱਕ ਕੁੰਡਾ ਚੁੱਕਿਆ ਹੋਇਆ। ਇਹ ਕੁੰਡਾ ਚੁੱਕਣ ਦੇ ਨਾਲ ਇੱਥੇ ਦੋ ਦਾ ਇੱਕ ਕਰ ਦੇਣਾ, ਜਿਹੜਾ ਇੱਕ ਕੁੰਡਾ ਚੁੱਕੇ ਇੱਥੇ ਦੋ ਦਾ ਇੱਕ ਕਰਕੇ ਪੂਰਾ ਹੋ ਜਾਣਾ। ਬਸ ਇੱਦਾਂ ਹੀ ਸਾਡਾ ਡਿਜ਼ਾਈਨ ਬਣ ਜਾਣਾ। ਪੁੱਠੀ ਸਿਲਾਈ 'ਚ ਤਿੰਨ ਕੁੰਡੇ ਅਸੀਂ ਬੁਣ ਲੈਣੇ, ਇੱਕ ਕੁੰਡਾ ਬਗੈਰ ਬੁਣਿਆ ਚੁੱਕ ਲੈਣਾ। ਦੇਖੋ ਡਿਜ਼ਾਈਨ ਤੁਹਾਨੂੰ ਦੇਖ ਕੇ ਪਤਾ ਲੱਗਦਾ ਹੋਣਾ ਵੀ ਅਸੀਂ ਕਿੱਦਾਂ ਬਣਾਇਆ, ਤੇ ਮੈਂ ਤੁਹਾਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਸਿਰਫ ਦੋ ਰੋ ਦਾ ਤੇ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਕ ਕੁੰਡਾ ਚੁੱਕਿਆ ਹੋਇਆ, ਇਹ ਵਾਲਾ ਕੁੰਡਾ ਚੁੱਕ ਕੇ ਫਿਰ ਅਸੀਂ ਇੱਧਰ ਦੋ ਦਾ ਇੱਕ ਕਰਤਾ ਹੋਇਆ, ਠੀਕ ਹੈ। ਇੱਥੇ ਹੀ ਫਿਰ ਅਸੀਂ ਦੋ ਦਾ ਇੱਕ ਕਰਤਾ ਹੋਇਆ ਤੇ ਪੁੱਠੀ ਰੋ ਦੇ ਵਿੱਚ ਅਸੀਂ ਕੀ ਕੀਤਾ, ਤਿੰਨ ਕੁੰਡੇ ਬੁਣ ਲਏ ਤੇ ਇੱਕ ਜਿਹੜਾ ਕੁੰਡਾ ਚੁੱਕਿਆ ਇਹਨੂੰ ਬਗੈਰ ਬੁਣਿਆ ਚੁੱਕ ਲਿਆ। ਬਸ ਇੱਦਾਂ ਹੀ ਇਹ ਦੋ ਰੋ ਅਸੀਂ ਬਾਰ-ਬਾਰ ਰਿਪੀਟ ਕਰਦੇ ਗਏ ਤੇ ਸਾਡਾ ਡਿਜ਼ਾਈਨ ਇਹ ਬਣ ਕੇ ਵਧੀਆ ਤਿਆਰ ਹੋ ਗਿਆ। ਹੁਣ ਆ ਜਾਂਦੇ ਅਸੀਂ ਆਪਣੇ ਅਗਲੇ ਡਿਜ਼ਾਈਨ। ਡਿਜ਼ਾਈਨ ਗੋਲਡਨ ਕਲਰ 'ਚ ਬਣਾਇਆ ਹੋਇਆ, ਦੇਖੋ ਸਿਰਫ ਸਿੱਧੇ ਪੁੱਠਿਆਂ ਦਾ ਡਿਜ਼ਾਈਨ ਆ, ਕੁਝ ਵੀ ਨਹੀਂ ਕੀਤਾ ਹੋਇਆ। ਦੇਖੋ ਇੱਥੇ ਅਸੀਂ ਕੀ ਕੀਤਾ ਹੋਇਆ, ਹਰ ਚਾਰ ਰੋ ਤੋਂ ਬਾਅਦ ਇੱਕ ਕੁੰਡਾ ਇੱਧਰ ਅਸੀਂ ਲੈ ਗਏ, ਇੱਥੇ ਅਸੀਂ ਕੁੰਡੇ ਨੂੰ ਘਟਾਤਾ ਹੋਇਆ, ਇੱਥੇ ਵਧਾਤਾ ਹੋਇਆ, ਇੱਥੇ ਕੁੰਡਾ ਘਟਾਤਾ, ਇੱਥੇ ਵਧਾਤਾ। ਇੱਥੋਂ ਅਸੀਂ ਦੋ ਕੁੰਡਿਆਂ ਤੋਂ ਸ਼ੁਰੂ ਕੀਤਾ, ਇੱਕ ਇੱਕ ਦੋ ਇੱਥੇ ਵਧਾ ਲਏ ਹੋਏ ਆ। ਇੱਧਰਲੀ ਸਾਈਡ ਤੇ ਕੁੰਡੇ ਇਹ ਇੱਥੇ ਅਸੀਂ ਕੁੰਡਿਆਂ ਨੂੰ ਘਟਾਈ ਜਾਂਦੇ ਹਾਂ, ਇੱਥੇ ਕੁੰਡੇ ਵਧਾਈ ਜਾਣੇ ਤੇ ਸਾਈਡਾਂ ਤੇ ਕੁੰਡੇ ਘਟਾਈ ਜਾਣੇ। ਇੱਦਾਂ ਸਾਡਾ ਇਹ ਡਿਜ਼ਾਈਨ ਇੱਦਾਂ ਬਣ ਕੇ ਆ ਜਾਊਗਾ। ਆਹ ਦੇਖੋ ਜਿਹੜੇ ਕੁੰਡੇ ਵੱਧਦੇ ਆ ਉਹ ਸਾਡੇ ਸਾਈਡਾਂ ਤੋਂ ਕੁੰਡੇ ਅਸੀਂ ਉਹਨੂੰ ਘਟਾਈ ਜਾਂਦੇ ਹਾਂ, ਤੇ ਜਿਹੜੇ ਕੁੰਡੇ ਵੱਧਦੇ ਆ ਉਹ ਵਾਈਟ ਕਲਰ ਸਾਡੇ ਅਸੀਂ ਉਹਨਾਂ ਨੂੰ ਚਿੱਟੇ ਸੌਰੀ ਸਿੱਧੇ ਬੁਣੀ ਜਾਂਦੇ ਆ, ਤੇ ਜਿਹੜੇ ਕੁੰਡੇ ਇੱਧਰ ਪੁੱਠੇ ਸੀ ਉਹ ਸਾਡੇ ਕੁੰਡੇ ਘਟੀ ਜਾਣੇ ਆ। ਤੇ ਇੱਦਾਂ ਇਹ ਵਾਲਾ ਡਿਜ਼ਾਈਨ ਦੇਖੋ ਬਣ ਕੇ ਆਇਆ ਹੋਇਆ ਤੇ ਇਹ ਵੀ ਵਧੀਆ ਜਿਹਾ ਡਿਜ਼ਾਈਨ ਹੈ, ਜਾਲੀ ਤੋਂ ਬਿਨਾਂ ਡਿਜ਼ਾਈਨ ਹੈ ਇਹ ਵੀ, ਤੇ ਬੜਾ ਹੀ ਪਿਆਰਾ ਲੱਗਦਾ ਹਰ ਇੱਕ ਪ੍ਰੋਜੈਕਟ ਲਈ। ਡਿਜ਼ਾਈਨ ਫਿਰ ਗ੍ਰੀਨ ਕਲਰ 'ਚ ਬਣਿਆ ਹੋਇਆ, ਬਿਲਕੁਲ ਛੋਟਾ ਛੋਟਾ ਜਿਹਾ ਡਿਜ਼ਾਈਨ ਆ। ਦੇਖੋ ਇਸ 'ਚ ਅਸੀਂ ਕੀ ਕੀਤਾ, ਤਿੰਨ ਇੱਕ ਤਿੰਨ ਇੱਕ ਦਾ ਡਿਜ਼ਾਈਨ ਹੈ, ਤਿੰਨ ਪੁੱਠੇ ਇੱਕ ਸਿੱਧਾ, ਤਿੰਨ ਪੁੱਠੇ ਇੱਕ ਸਿੱਧਾ, ਕੁਛ ਵੀ ਨਹੀਂ ਕੀਤਾ ਹੋਇਆ। ਤਿੰਨ ਕੁੰਡੇ ਬੁਣ ਲੈਣੇ, ਇੱਕ ਬਗੈਰ ਬੁਣਿਆ, ਤਿੰਨ ਬੁਣ ਲੈਣੇ, ਇੱਕ ਬਗੈਰ ਬੁਣਿਆ, ਤੇ ਪੁੱਠੀ ਰੋ ਦੇ ਵਿੱਚ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾਉਂਦੇ ਹੋਏ ਕੰਪਲੀਟ ਕੀਤਾ ਹੋਇਆ।
ਤੇ ਹਰ ਚਾਰ ਰੋ ਬਾਅਦ ਸਾਡਾ ਡਿਜ਼ਾਈਨ ਬਦਲ ਜਾਣਾ ਆ। ਸਿੱਧੇ ਕੁੰਡੇ ਦੇ ਉੱਪਰ ਪੁੱਠਾ ਆ ਜਾਣਾ ਤੇ ਪੁੱਠੇ ਦੇ ਉੱਪਰ ਸੈਂਟਰ ਵਾਲਾ ਸਿੱਧਾ ਹੋ ਜਾਣਾ। ਇੱਦਾਂ ਹੀ ਡਿਜ਼ਾਈਨ ਬਣਾਇਆ ਹੋਇਆ, ਦੇਖੋ ਬਹੁਤ ਹੀ ਸੌਖਾ ਡਿਜ਼ਾਈਨ ਹੈ, ਵਧੀਆ ਡਿਜ਼ਾਈਨ ਹੈ। ਦੇਖੋ ਜਾਲੀ ਤੋਂ ਬਿਨਾਂ ਵਾਲਾ ਇਹ ਵੀ ਸਾਡਾ ਡਿਜ਼ਾਈਨ ਹੈ। ਛੇਵਾਂ ਡਿਜ਼ਾਈਨ ਰੈੱਡ ਕਲਰ 'ਚ ਬਣਾਇਆ ਹੋਇਆ, ਬਿਲਕੁਲ ਛੋਟਾ ਛੋਟਾ ਜਿਹਾ ਡਿਜ਼ਾਈਨ ਹੈ ਇਹ ਵੀ। ਇਹ ਵੀ ਸਾਡਾ ਸਿਰਫ ਇੱਕ ਰੋ ਦਾ ਡਿਜ਼ਾਈਨ ਹੈ, ਇੱਕ ਰੋ 'ਚ ਸਾਡਾ ਡਿਜ਼ਾਈਨ ਪੈਂਦਾ, ਵਧੀਆ ਜਿਹਾ ਡਿਜ਼ਾਈਨ ਆ ਵੀ ਦੇਖੋ, ਤੇ ਜਾਲੀ ਤੋਂ ਬਿਨਾਂ ਵਾਲਾ ਇਹ ਅਸੀਂ ਰੈੱਡ ਕਲਰ 'ਚ ਬਣਾਇਆ ਹੋਇਆ। ਬੜਾ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਆਂਦਾ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਸੱਤਵਾਂ ਡਿਜ਼ਾਈਨ ਸਾਡਾ ਦੇਖੋ ਯੈਲੋ ਕਲਰ 'ਚ ਬਣਿਆ ਹੋਇਆ। ਇਸ 'ਚ ਅਸੀਂ ਕੀ ਕੀਤਾ, ਇੱਕ ਤੋਂ ਤਿੰਨ, ਤਿੰਨ ਤੋਂ ਇੱਕ, ਇੱਕ ਤੋਂ ਤਿੰਨ, ਤਿੰਨ ਤੋਂ ਇੱਕ, ਇੱਦਾਂ ਹੀ ਅਸੀਂ ਇਸ ਡਿਜ਼ਾਈਨ ਨੂੰ ਬਣਾਇਆ ਹੋਇਆ। ਇੱਥੇ ਅਸੀਂ ਇੱਕ ਤੋਂ ਤਿੰਨ ਬਣਾ ਲਏ ਤੇ ਇਹ ਕੁੰਡਾ ਅਸੀਂ ਇੱਥੋਂ ਤਿੰਨ ਤੋਂ ਇੱਕ ਕਰਦੇ ਹੋਏ ਫਿਰ ਇੱਦਾਂ ਹੀ ਚਾਰ ਰੋ ਪਾ ਲਈਆਂ। ਚਾਰ ਰੋ ਤੋਂ ਬਾਅਦ ਫਿਰ ਅਸੀਂ ਇੱਥੋਂ ਤਿੰਨ ਦਾ ਇੱਕ ਕਰ ਦੇਣਾ ਤੇ ਇੱਥੋਂ ਇੱਕ ਤੋਂ ਤਿੰਨ ਬਣਾ ਲੈਣੇ ਹੈ। ਤੇ ਇਹ ਡਿਜ਼ਾਈਨ ਦੀ ਦੇਖੋ ਫਰੰਟ ਸਾਈਡ ਹੈ, ਬੜਾ ਹੀ ਸਟ੍ਰੈਚੇਬਲ ਇਹ ਡਿਜ਼ਾਈਨ ਹੈ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਤੇ ਇਹਦੀ ਬੈਕ ਸਾਈਡ ਆ ਦੇਖੋ। ਇਹ ਸੀ ਸਾਡਾ ਸੱਤਵਾਂ ਡਿਜ਼ਾਈਨ। ਹੁਣ ਆ ਜਾਂਦੇ ਅਸੀਂ ਆਪਣੇ ਅੱਠਵੇਂ ਡਿਜ਼ਾਈਨ। ਡਿਜ਼ਾਈਨ ਬਣਾਇਆ ਹੋਇਆ ਮਹਿੰਦੀ ਕਲਰ ਦੇ ਵਿੱਚ ਕੇਵਲ ਵਾਲਾ ਡਿਜ਼ਾਈਨ ਹੈ। ਛੋਟੀ ਛੋਟੀਆਂ ਕੇਵਲਾਂ ਨੇ, ਚਾਰ ਚਾਰ ਕੁੰਡੇ ਦੇ ਕੇਵਲ ਆ, ਚਾਰ ਚਾਰ ਚਾਰ, ਠੀਕ ਹੈ ਜੀ। ਇਹ ਵੀ ਚਾਰ ਕੁੰਡੇ ਦੇ ਕੇਵਲ ਹੈ ਤੇ ਕੇਵਲ ਸਾਡੇ ਇੱਕ ਸਾਈਡ ਨੂੰ ਹੀ ਉਲਟਾਈ ਹੋਈ ਆ ਅਸੀਂ। ਪਹਿਲਾਂ ਅਸੀਂ ਆ ਦੇਖੋ ਚਾਰ ਕੁੰਡੇ, ਦੋ ਕੁੰਡੇ ਇੱਧਰ ਤੇ ਦੋ ਇੱਧਰ ਉਲਟਾ ਲੈਣੇ ਆ। ਇੱਦਾਂ ਹੀ ਫਸਟ ਰੋ ਦੇ ਵਿੱਚ ਅਸੀਂ ਸੈਂਟਰ 'ਚ ਦੋ ਪੁੱਠੇ ਰੱਖੇ ਹੋਏ ਆ, ਚਾਰ ਦੋ ਚਾਰ ਦੋ ਚਾਰ ਦੋ ਇੱਦਾਂ, ਤੇ ਇਹ ਚਾਰ ਦੋ ਕੁੰਡੇ ਆਪਸ 'ਚ ਉਲਟਾ ਲੈਣੇ, ਦੋ ਇੱਧਰ ਨੂੰ ਉਲਟਾ ਲੈਣੇ ਤੇ ਦੋ ਇੱਧਰ, ਫਿਰ ਦੋ ਕੁੰਡੇ ਪੁੱਠੇ ਤੇ ਸੇਮ ਇੱਕੋ ਡਾਇਰੈਕਸ਼ਨ 'ਚ ਪੂਰੀ ਵਾਲੀ ਰੋ ਪਾਉਂਦੇ ਚਲੇ ਜਾਣਾ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਅਗਲੀ ਵਾਰ ਕਰਨਾ ਤਾਂ ਅਸੀਂ ਸਿਰਫ ਇੱਥੇ ਹੀ ਕੁੰਡੇ ਉਲਟਾਣੇ ਆ ਤੇ ਇੱਥੇ ਅਸੀਂ ਕੀ ਕਰਨਾ, ਇੱਕ ਦੋ ਕੁੰਡੇ ਬੁਣ ਕੇ ਇੱਕ ਜਾਲੀ ਪਾ ਕੇ ਤੇ ਦੋ ਦਾ ਇੱਕ ਕਰ ਦੇਣਾ। ਪੁੱਠੀ ਰੋ ਸਾਡੀਆਂ ਸਾਰੀਆਂ ਹੀ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਬਣਾ ਕੇ ਕੰਪਲੀਟ ਕੀਤੀਆਂ ਹੋਈਆਂ। ਉਸ ਤੋਂ ਬਾਅਦ ਫਿਰ ਅਸੀਂ ਇੱਕ ਰੋ ਦੇ ਵਿੱਚ ਫਿਰ ਇੱਦਾਂ ਹੀ ਹੁੰਦਾ, ਇਹ ਸਾਡੀ ਇੱਦਾਂ ਹੀ ਬਣ ਜਾਂਦੀ ਹੈ। ਇੱਥੇ ਸਾਡੇ ਕੇਵਲ ਪਊਗੀ ਤੇ ਇੱਥੇ ਫਿਰ ਅਸੀਂ ਜਾਲੀ ਪਾ ਲੈਣੀ ਹੈ। ਤੇ ਉਸ ਤੋਂ ਬਾਅਦ ਫਿਰ ਸਾਡੇ ਫਰੰਟ ਰੋ ਜਿੱਦਾਂ ਅਸੀਂ ਸਾਡੇ ਫਸਟ ਰੋ ਸੀ ਉੱਦਾਂ ਹੀ ਸ਼ੁਰੂ ਹੋ ਜਾਣਾ, ਸਾਰੀ ਹੀ ਅਸੀਂ ਕੇਵਲਾਂ ਉਲਟਾ ਲੈਣੀ ਹੈ। ਮੀਨਸ ਕਿ ਸਾਰੀਆਂ ਹੀ ਚਾਰ ਦੇ ਚਾਰ ਕੁੰਡੇ ਅਸੀਂ ਦੋ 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 ਕੁੰਡੇ ਹਰ ਇੱਕ ਜਗ੍ਹਾ ਉਲਟਾਉਂਦੇ ਚਲੇ ਜਾਣਾ। ਇੱਕ ਜਗ੍ਹਾ ਸੈਂਟਰ 'ਚ ਸਾਡੇ ਇੱਕ ਹੀ ਆ ਦੇਖੋ ਇੱਕ ਦੋ ਤਿੰਨ ਇੱਥੇ ਪੈਂਦੀਆਂ ਨੇ ਤੇ ਇੱਥੇ ਇੱਕ ਦੋ ਹੀ ਪੈਂਦੀਆਂ ਨੇ। ਬਸ ਇੱਦਾਂ ਹੀ ਅਸੀਂ ਇਸ ਡਿਜ਼ਾਈਨ ਨੂੰ ਬਾਰ-ਬਾਰ ਉਲਟਾਈ ਜਾਣਾ। ਇੱਕ ਵਾਰੀ ਇੱਥੇ ਬਣ ਗਿਆ, ਦੂਜੀ ਵਾਰ ਇੱਥੇ। ਇਹਦੇ ਕਰਕੇ ਇਹਦੀ ਲੁੱਕ ਥੋੜ੍ਹੀ ਅਲੱਗ ਆਈ ਹੋਈ ਆ। ਦੇਖੋ ਕੇਵਲ ਹੈ ਪਰ ਕੇਵਲ ਥੋੜ੍ਹੀ ਸਟ੍ਰੈਚੇਬਲ ਹੈ ਤੇ ਇਕੱਠੀ ਨਹੀਂ ਹੁੰਦੀ। ਅਗਰ ਅਸੀਂ ਇੱਦਾਂ ਕੇਵਲ ਪਾਵਾਂਗੇ ਤਾਂ ਸਾਡੀ ਦੇਖੋ ਕੇਵਲ ਬਿਲਕੁਲ ਵੀ ਇਕੱਠੀ ਨਹੀਂ ਹੋਈ ਹੋਈ ਹੈਗੀ ਤੇ ਇਹ ਵਾਲਾ ਡਿਜ਼ਾਈਨ ਤੁਸੀਂ ਪਾ ਸਕਦੇ ਹੋ। ਨੌਵਾਂ ਡਿਜ਼ਾਈਨ ਜਿਹੜਾ ਪਿੰਕ ਕਲਰ 'ਚ ਬਣਾਇਆ ਹੋਇਆ, ਬੱਬਲ ਡਿਜ਼ਾਈਨ ਹੈ, ਕੁਛ ਵੀ ਨਹੀਂ ਕੀਤਾ ਹੋਇਆ। ਦੇਖੋ ਇੱਥੇ ਸਿਰਫ ਅਸੀਂ ਸਿੱਧੇ ਪੁੱਠੇ ਪਾਏ ਹੋਏ ਆ ਤੇ ਇੱਥੇ ਅਸੀਂ ਇੱਕ ਬੱਬਲ ਬਣਾ ਲਿਆ, ਇੱਧਰ ਬੱਬਲ ਬਣਾ ਲਿਆ। ਅਗਲੀ ਸਿਲਾਈ ਦੇ ਵਿੱਚ ਅਸੀਂ ਫੇਰ ਦੋ ਕੁੰਡੇ ਛੱਡ ਕੇ ਬੱਬਲ ਬਣਾ ਲਿਆ, ਫਿਰ ਅਗਲੀ ਸਿਲਾਈ ਦੇ ਵਿੱਚ ਦੋ ਕੁੰਡੇ ਛੱਡ ਕੇ ਬੱਬਲ ਬਣਾ ਲਿਆ ਤੇ ਇਹਦੇ ਨਾਲ ਸਾਡੇ ਬੱਬਲਾਂ ਦਾ ਡਿਜ਼ਾਈਨ ਇਹ ਦੇਖੋ ਇੱਦਾਂ ਬਣ ਕੇ ਆ ਗਿਆ। ਬੱਬਲ ਬਣਾਏ ਹੋਏ ਆ। ਬੱਬਲ ਬਣਾਉਣ ਦਾ ਤਰੀਕਾ ਮੈਂ ਆਪਣੇ ਉਹਦੇ ਉੱਪਰ ਕਿੰਨੀ ਵਾਰ ਦੱਸਿਆ ਹੋਇਆ, ਇਹਦਾ ਲਿੰਕ ਮੈਂ ਤੁਹਾਨੂੰ ਦੇ ਦੂੰਗੀ ਡਿਸਕ੍ਰਿਪਸ਼ਨ 'ਚ ਤੇ ਤੁਸੀਂ ਉੱਥੋਂ ਚੈੱਕ ਕਰਕੇ ਅਗਰ ਇਹ ਵਾਲਾ ਪੈਟਰਨ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ। ਦਸਵਾਂ ਡਿਜ਼ਾਈਨ ਜਿਹੜਾ ਅਸੀਂ ਬਲੈਕ ਕਲਰ 'ਚ ਬਣਾਇਆ ਹੋਇਆ, ਬਲੈਕ ਕਲਰ 'ਚ ਵੀ ਇਹ ਆ ਦੇਖੋ ਇੱਥੇ ਅਸੀਂ ਸੈਂਟਰ 'ਚ ਅਸੀਂ ਇੱਕ ਇੱਕ ਕੁੰਡਾ ਉਲਟਾਇਆ ਹੋਇਆ, ਇੱਕ ਕੁੰਡਾ ਅਸੀਂ ਹਮੇਸ਼ਾ ਹੀ ਇੱਧਰੋਂ ਬੁਣਦੇ ਚਲੇ ਗਏ ਤੇ ਇੱਧਰ ਅਸੀਂ ਬਣਾਈ ਹੋਈ ਹੈ ਚਾਰ ਦੀ ਕੇਬਲ। ਦੋ ਕੁੰਡੇ ਇੱਧਰ, ਦੋ ਕੁੰਡੇ ਇੱਧਰ ਉਲਟਾ ਕੇ ਚਲੇ ਗਏ ਤੇ ਸੈਂਟਰ 'ਚ ਫਿਰ ਜਾਲੀ ਪਾ ਲਈ, ਫਿਰ ਇੱਥੇ ਦੋ ਕੁੰਡੇ ਉਲਟਾ ਲਏ, ਫਿਰ ਜਾਲੀ ਪਾ ਲਈ, ਫਿਰ ਦੋ ਕੁੰਡੇ ਉਲਟਾ ਲਏ। ਮੀਨਸ ਕਿ ਚਾਰ ਕੁੰਡਿਆਂ ਦੀ ਕੇਬਲ ਹੈ ਤੇ ਇਹ ਦੋ ਕੁੰਡਿਆਂ ਦਾ ਅਲੱਗ ਸਾਡਾ ਡਿਜ਼ਾਈਨ ਚੱਲਿਆ ਹੋਇਆ। ਇਹ ਬਲੈਕ ਕਲਰ 'ਚ ਦੇਖੋ ਕਿੰਨਾ ਵਧੀਆ ਲੱਗਦਾ ਤੇ ਸਾਰੇ ਹੀ ਰੰਗਾਂ 'ਚ ਇਹ ਵਧੀਆ ਲੱਗੂਗਾ। ਹੁਣ ਆ ਗਏ ਅਸੀਂ ਗਿਆਰ੍ਹਵੇਂ ਡਿਜ਼ਾਈਨ 'ਚ, ਜਿਹੜਾ ਕਿ ਬਣਾਇਆ ਹੋਇਆ ਵਾਈਟ ਕਲਰ ਦੇ ਵਿੱਚ। ਇਹ ਸਾਡਾ ਜਾਲੀ ਵਾਲਾ ਡਿਜ਼ਾਈਨ ਹੈ। ਸਾਰਾ ਹੀ ਡਿਜ਼ਾਈਨ ਸਾਡਾ ਜਾਲੀ ਦਾ ਬਣ ਕੇ ਆਇਆ ਹੋਇਆ। ਇਸ 'ਚ ਸਾਰੀਆਂ ਹੀ ਜਾਲੀ ਬਣਾ ਕੇ ਅਸੀਂ ਪਾਇਆ ਹੋਇਆ ਡਿਜ਼ਾਈਨ ਤੇ ਇਹ ਡਿਜ਼ਾਈਨ ਵੀ ਵਧੀਆ ਲੱਗਦਾ, ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਸੌਖਾ ਡਿਜ਼ਾਈਨ ਹੈ। ਸੈਂਟਰ 'ਚ ਜਾਲੀ ਪਾਈ ਜਾਣੀ, ਇੱਧਰ ਦੋ ਦਾ ਇੱਕ ਕਰੀ ਜਾਣਾ, ਇੱਥੇ ਜਾਲੀ ਨਾਲ ਹੀ ਦੋ ਦਾ ਇੱਕ, ਨਾਲ ਹੀ ਜਾਲੀ, ਨਾਲ ਹੀ ਦੋ ਦਾ ਇੱਕ, ਇੱਥੇ ਜਾਲੀ ਦੋ ਦਾ ਇੱਕ, ਜਾਲੀ ਦੋ ਦਾ ਇੱਕ। ਇੱਦਾਂ ਹੀ ਸਾਡੇ ਜਦੋਂ ਇੱਕ ਦੋ ਜਾਲੀਆਂ ਪੈ ਜਾਣੀਆਂ, ਇੱਥੋਂ ਸੈਂਟਰ 'ਚ ਫਿਰ ਡੱਬੀ ਸ਼ੁਰੂ ਹੋ ਜਾਣੀ ਹੈ। ਇੱਕ ਡੱਬੀ ਸ਼ੁਰੂ ਹੋਈ ਜਾਣੀ, ਦੂਜੀ ਬੰਦ ਹੋਈ ਜਾਣੀ ਤੇ ਇੱਦਾਂ ਹੀ ਇਹਨਾਂ ਨੂੰ ਅਸੀਂ ਉੱਪਰ ਉੱਪਰ ਦੇਖੋ ਪਾਉਂਦੇ ਚਲੇ ਜਾਣਾ। ਤੇ ਇਹ ਵਾਲਾ ਡਿਜ਼ਾਈਨ ਵੀ ਬਹੁਤ ਹੀ ਸੌਖਾ ਬਣਾਉਣਾ। ਹੁਣ ਅਸੀਂ ਆ ਗਏ ਬਾਰ੍ਹਵੇਂ ਡਿਜ਼ਾਈਨ ਦੇ ਉੱਪਰ, ਜਿਹੜਾ ਕਿ ਅਸੀਂ ਕੁੰਡਾ ਚੁੱਕ ਕੇ ਬਣਾਇਆ ਹੋਇਆ। ਅਸੀਂ ਇੱਕ ਵਾਰ ਕੁੰਡਾ ਇੱਥੋਂ ਚੁੱਕਿਆ ਹੋਇਆ, ਫਿਰ ਦੋ ਦਾ ਇੱਕ ਕਰ ਦੇਣਾ, ਫਿਰ ਅਸੀਂ ਕੁੰਡਾ ਅਗਲੀ ਸਿਲਾਈ 'ਚ ਇੱਥੋਂ ਚੁੱਕ ਲੈਣਾ, ਦੋ ਦਾ ਇੱਕ ਕਰ ਦੇਣਾ, ਅਗਲੀ ਸਿਲਾਈ 'ਚ ਫਿਰ ਅਸੀਂ ਕੁੰਡਾ ਇੱਧਰੋਂ ਚੁੱਕ ਲੈਣਾ, ਦੋ ਦਾ ਇੱਕ ਕਰ ਦੇਣਾ ਤੇ ਇੱਦਾਂ ਹੀ ਅਸੀਂ ਹਰ ਵਾਰੀ ਕੁੰਡਾ ਚੁੱਕਿਆ ਹੋਇਆ। ਕੁੰਡਾ ਚੁੱਕ ਲੈਣਾ, ਨਾਲ ਹੀ ਦੋ ਦਾ ਇੱਕ ਕਰ ਦੇਣਾ, ਕੁੰਡਾ ਚੁੱਕ ਲੈਣਾ, ਨਾਲ ਹੀ ਦੋ ਦਾ ਇੱਕ ਕਰ ਦੇਣਾ। ਇੱਦਾਂ ਅਸੀਂ ਇਹ ਵਾਲਾ ਪੈਟਰਨ ਬਣਾਇਆ ਹੋਇਆ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ। ਆਹ ਦੇਖੋ, ਇਹ ਡਿਜ਼ਾਈਨ ਸਾਡਾ ਬਹੁਤ ਹੀ ਗੱਫ ਦੇਖੋ ਬਣ ਕੇ ਆਉਂਦਾ, ਕਿਉਂਕਿ ਸਾਡਾ ਸਾਰੇ ਉੱਪਰ ਡਬਲ knitting ਹੁੰਦੀ ਹੈ। ਅੱਗੇ ਬਾਰ੍ਹਵੇਂ ਡਿਜ਼ਾਈਨ ਦੇ ਉੱਪਰ, ਜਿਹੜਾ ਬਿਲਕੁਲ ਹੀ ਆ ਦੇਖੋ ਅਲੱਗ ਬਣਿਆ ਹੋਇਆ। ਇਹ ਵੀ ਕੁੰਡਾ ਚੁੱਕ ਕੇ ਬਣਾਇਆ ਹੋਇਆ। ਇਹ ਕੁੰਡਾ ਚੁੱਕ ਕੇ ਅਲੱਗ ਬਣਾਇਆ ਹੋਇਆ। ਇੱਥੋਂ ਅਸੀਂ ਕੁੰਡਾ ਚੁੱਕ ਕੇ ਦੋ ਦਾ ਇੱਕ, ਇੱਥੋਂ ਕੁੰਡਾ ਚੁੱਕ ਕੇ ਇੱਧਰ ਦੋ ਦਾ ਇੱਕ ਤੇ ਬਾਅਦ ਚੋਂ ਫਿਰ ਜਿੱਥੋਂ ਅਸੀਂ ਪਹਿਲਾਂ ਕੁੰਡਾ ਚੁੱਕਿਆ ਸੀ ਉੱਥੋਂ ਫਿਰ ਕੁੰਡਾ ਚੁੱਕ ਕੇ ਇੱਧਰ ਤੇ ਇੱਧਰੋਂ ਕੁੰਡਾ ਚੁੱਕ ਕੇ ਇੱਧਰ ਤੇ ਸੈਂਟਰ 'ਚ ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ। ਇੱਦਾਂ ਹੀ ਇਹ ਵਾਲਾ ਡਿਜ਼ਾਈਨ ਬਣ ਕੇ ਆਇਆ। ਇਹਦੀ ਫਰੰਟ ਸਾਈਡ ਤੇ ਇਹਦੀ ਬੈਕ ਸਾਈਡ। ਇਹ ਸੀ ਸਾਡਾ ਤੇਰ੍ਹਵਾਂ ਡਿਜ਼ਾਈਨ। ਚੌਦ੍ਹਵਾਂ ਡਿਜ਼ਾਈਨ ਜਿਹੜਾ ਬਣਾਇਆ ਹੋਇਆ ਵਾਈਟ ਕਲਰ 'ਚ, ਬਿਲਕੁਲ ਹੀ ਅਲੱਗ ਜਿਹਾ ਦੇਖੋ ਵਧੀਆ ਜਿਹਾ ਡਿਜ਼ਾਈਨ ਹੈ। ਇਹ ਵੀ ਸਾਡਾ ਕੋਈ ਵੀ ਜਾਲੀ ਨਹੀਂ, ਜਾਲੀ ਤੋਂ ਬਿਨਾਂ ਵਾਲਾ ਇਹ ਸਾਡਾ ਡਿਜ਼ਾਈਨ ਹੈ। ਤੇ ਇਹ ਵੀ ਅਸੀਂ ਇੱਥੋਂ ਇੱਕ ਤੋਂ ਤਿੰਨ ਕੁੰਡੇ ਬਣਾਏ ਹੋਏ ਆ ਤੇ ਅਗਲੀ ਸਿਲਾਈ 'ਚ ਪੁੱਠੀ 'ਚ ਤਿੰਨ ਕੁੰਡੇ ਅਸੀਂ ਬਗੈਰ ਬੁਣੇ ਚੁੱਕੇ ਹੋਏ ਆ ਤੇ ਤੀਸਰੀ ਸਿਲਾਈ ਦੇ ਵਿੱਚ ਇਹ ਕੁੰਡੇ ਤਿੰਨ ਉਲਟਾਏ ਹੋਏ ਆ ਦੋ ਦੇ ਨਾਲ ਤੇ ਨਾਲ ਹੀ ਇਹਦਾ ਇੱਕ ਕੀਤਾ ਹੋਇਆ। ਬਸ ਇੱਦਾਂ ਹੀ ਅਸੀਂ ਇਹ ਡਿਜ਼ਾਈਨ ਬਣਾਇਆ ਹੋਇਆ ਤੇ ਜਿਹੜਾ ਇੱਕ ਕੁੰਡਾ ਸਾਡਾ ਵਿੱਚ ਚੱਲਦਾ, ਇਹ ਸਿੱਧੀ ਸਿਲਾਈ 'ਚ ਬਗੈਰ ਬੁਣਿਆ ਤੇ ਪੁੱਠੀ ਸਿਲਾਈ 'ਚ ਬੁਣਿਆ ਹੋਇਆ। ਪੁੱਠੀ ਸਿਲਾਈ 'ਚ ਸਾਰੀ ਹੀ ਪੁੱਠੀ ਪਈ ਹੋਈ ਹੈ ਤੇ ਸਿਰਫ ਜਿਹੜੇ ਤਿੰਨ ਕੁੰਡੇ ਆ ਉਹ ਅਸੀਂ ਬਗੈਰ ਬੁਣੇ ਚੁੱਕਣੇ ਆ। ਹੁਣ ਅਸੀਂ ਆ ਗਏ ਪੰਦਰਵਾਂ ਡਿਜ਼ਾਈਨ। ਪੰਦਰਵਾਂ ਡਿਜ਼ਾਈਨ ਦੇਖੋ ਗ੍ਰੇ ਕਲਰ 'ਚ ਬਣਾਇਆ ਹੋਇਆ ਡਿਜ਼ਾਈਨ ਆ। ਦੇਖੋ ਬੜਾ ਹੀ ਵਧੀਆ ਡਿਜ਼ਾਈਨ ਹੈ। ਇਹ ਜੈਂਟਸ ਸਵੈਟਰ ਲਈ ਸਭ ਤੋਂ ਵਧੀਆ ਡਿਜ਼ਾਈਨ ਹੈ। Gents sweater, gents pullover, ladies cardigan, ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ। ਬੜਾ ਗੱਫ ਡਿਜ਼ਾਈਨ ਬਣ ਕੇ ਆਉਂਦਾ। ਇਹ ਵੀ ਸਿਰਫ ਸਿੱਧੇ ਪੁੱਠਿਆਂ ਦਾ ਡਿਜ਼ਾਈਨ ਆ, ਕੁਝ ਵੀ ਨਹੀਂ ਹੈ।
ਕਿਤੇ ਕੋਈ ਕੁੰਡਾ ਨਹੀਂ ਉਲਟਾਇਆ, ਕੁਛ ਨਹੀਂ ਕੀਤਾ, ਸਿਰਫ ਇਹ ਸਾਡਾ ਸਿੱਧੇ ਪੁੱਠਿਆਂ ਦਾ ਡਿਜ਼ਾਈਨ ਹੈ। ਤੇ ਬਣਾਓ ਇਹ ਵਾਲੇ ਡਿਜ਼ਾਈਨ, ਪੰਦਰਾਂ ਚੋਂ ਜਿਹੜਾ ਤੁਹਾਨੂੰ ਬੈਸਟ ਲੱਗਦਾ ਡਿਜ਼ਾਈਨ ਬਣਾਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਫਿਰ ਮਿਲਦੇ ਹਾਂ ਇੱਕ ਅਲੱਗ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care. ਜੇਕਰ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ।